ਕਿਸਾਨਾਂ ਨੂੰ ਵੱਜ ਰਹੀ ਹੈ ਦੂਹਰੀ ਮਾਰ। ਇੱਕ ਪਾਸੇ ਠੰਡ ਅਤੇ ਧੁੰਦ ਕਾਰਨ ਜਿੱਥੇ ਕਿਸਾਨ ਪਰੇਸ਼ਾਨ ਨੇ, ਉੱਥੇ DAP ਖਾਦ ਨਾ ਮਿਲਣ ਕਾਰਨ ਕਿਸਾਨਾਂ ਦੀ ਪਰੇਸ਼ਾਨੀ ਹੋਰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਜਲਦ ਤੋਂ ਜਲਦ DAP ਖਾਦ ਕਿਸਾਨਾਂ ਤੱਕ ਪਹੁੰਚਾਈ ਜਾਵੇ ਤਾਂ ਜੋ ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਹੋ ਸਕਣ। ਲਓ ਤੁਸੀਂ ਵੀ ਸੁਣੋ ਇਸ ਸਬੰਧ ਵਿੱਚ ਕਿਸਾਨ ਆਗੂ ਕੀ ਕਹਿ ਰਹੇ ਨੇ।
DAP ਬਹੁਤ ਘੱਟ ਮਿਲਣ ਡਈ ਹੈ ਜੀ। ਉੱਤੋਂ ਹੁਣ ਕਿਸਾ- ਕਣਕ ਦਾ ਸੀਜ਼ਨ ਵੀ ਚੱਲਣ ਡਿਆ ਵਾ, ਇਹਦੇ ਵਿੱਚ ਤੇ ਬਹੁਤੀ ਸ਼ਾਰਟੇਜ ਹੋ ਜਾਣੀ ਹੈ। ਜੇ ਨਾ ਮਿਲੀ ਤੇ ਕਣਕ ਲੇਟ ਹੋ ਸਕਦੀ ਹੈ ਜਾਂ ਬਹੁਤ ਕਮਜ਼ੋਰ ਰਹਿ ਜੂਗੀ। ਸਬਜ਼ੀਆਂ ਤੇ ਲਗਭਗ ਬੀਜੀਆਂ ਗਈਆਂ ਵਾ, ਕੁਝ ਲੋਕਾਂ ਨੇ ਤੇ ਥੋੜੀ ਪਾ ਕੇ ਜਾਂ ਕਿਸ ਤਰ੍ਹਾਂ ਬੀਜ ਲੀਆਂ ਵਾ, ਤੇ ਬਾਕੀ ਹੁਣ ਕਣਕ ਦੀ ਵਾਸਤੇ ਤੇ ਜ਼ਰੂਰੀ ਚਾਹੀਦੀ ਹੈ। DAP ਤੋਂ ਸਾਰੀਆਂ ਟੋਟਲ ਸਬਜ਼ੀਆਂ ਨੂੰ ਪੈਂਦੀ ਹੈ ਜੀ, ਤੇ ਕਣਕ ਤੇ ਮਕਈ ਨੂੰ ਵੀ ਪੈਂਦੀ ਹੈ। ਅਨਾਜਾਂ ਦੇ ਵਿੱਚ ਆਮ ਪੱਠਿਆਂ ਤੱਕ ਵੀ ਇਹ DAP ਵਰਤੋਂ ਚ ਆਉਂਦੀ ਹੈ। ਲਗਭਗ ਤੁਸੀਂ ਗਿਣੋ ਵੀ ਨੱਬੇ ਪਚਾਨਵੇਂ ਪਰਸੈਂਟ ਫਸਲਾਂ ਵਾਸਤੇ DAP ਚਾਹੀਦੀ ਆ। ਇਹ ਤੇਰਾਂ ਸੌ ਪੰਜਾਹ ਰੁਪਏ ਕੰਟਰੋਲ ਰੇਟ ਹੈ ਜੀ ਗਵਰਨਮੈਂਟ ਦਾ। ਤੇ ਕੰਟਰੋਲ ਰੇਟ ਤੇ ਹੁਣ ਜਦੋਂ ਪਿੱਛੋਂ ਹੀ ਨਹੀਂ ਆਉਣ ਡਈ, ਕੰਟਰੋਲ ਰੇਟ ਕਾਹਦਾ ਵਾ? ਉਹਦੇ ਨਾਲ ਫਿਰ ਥੋੜਾ ਬਹੁਤ ਹੋਰ ਸਮਾਨ ਸਮੂਨ ਦੁਕਾਨਦਾਰ ਵੇਚਦੇ ਆ, ਕਿਉਂਕਿ ਉਹਨਾਂ ਨੂੰ ਵੀ ਕਿਰਾਏ ਵੱਧ ਘੱਟ ਪੈਂਦੇ ਆ ਜਦੋਂ ਲਿਆਉਂਦੇ ਆ, ਤੇ ਉਹਦਾ ਕਰਕੇ ਮਹਿੰਗਾਈ ਵੱਧ ਜਾਂਦੀ ਆ। ਮੰਗ ਤੇ ਇਹੋ ਹੀ ਆ ਗਵਰਨਮੈਂਟ ਕੋਲੋਂ ਵੀ ਸਮੇਂ ਸਿਰ ਇਹ ਮਤਲਬ ਤੁਰ ਪਿਆ ਕਰਨ ਤੇ ਆਪਣੀ ਸਟੋਰ ਕਰਨ ਤੇ ਜਾਂ ਲੈ ਕੇ ਤੇ ਰੱਖਣ, ਤੇ ਉਸ ਤੋਂ ਬਾਅਦ ਜਦੋਂ ਲੋੜ ਹੋਵੇ ਕਿਸਾਨਾਂ ਨੂੰ ਉਦੋਂ ਟਾਈਮ ਦੇ ਟਾਈਮ ਮਿਲ ਜਿਆ ਕਰੇ ਤੇ ਬਹੁਤ ਵਧੀਆ ਗੱਲ ਹੈ।
ਖਾਦ ਜੀ, ਡਾਈ ਖਾਦ ਦੀ ਸਮੱਸਿਆ ਆ ਰਹੀ ਹੈ ਜੀ। ਡਾਈ ਖਾਦ ਦਾ ਕਰਕੇ ਜਿਹੜੀ ਫਸਲਾਂ ਜਿਹੜੀਆਂ ਬਹੁਤ ਕਮਜ਼ੋਰ ਰਹਿ ਰਹਿ ਰਹੀਆਂ ਨੇ, ਤੇ ਸਰਕਾਰ ਨੂੰ ਸਾਡੀ ਮੰਗ ਹੈ ਕਿ ਡਾਈ ਖਾਦ ਜਿਹੜੀ ਸਾਨੂੰ ਟਾਈਮ ਸਿਰ ਦਿੱਤੀ ਜਾਵੇ। ਕਿ ਜੇ ਹੁਣ ਕਿਹੜੀ ਕਣਕ ਦੀ ਫਸਲ ਆ ਰਹੀ ਹੈ ਤੇ ਕਣਕ ਦੀ ਫਸਲ ਲੱਗ ਵੀ ਰਹੀ ਹੈ, ਪਰ ਡਾਈ ਖਾਦ ਦਾ ਕਰਕੇ ਕਮਜ਼ੋਰ ਰਹਿ ਜਾਊਗੀ, ਝਾੜ ਘਟ ਜਾਊਗਾ। ਤੇ ਇਸ ਕਰਕੇ ਸਰਕਾਰ ਕੋਲ ਸਾਡੀ ਮੰਗ ਹੈ ਕਿ ਜਿਹੜੀ ਡਾਈ ਖਾਦ ਸਾਨੂੰ ਟਾਈਮ ਸਿਰ ਦਿੱਤੀ ਜਾਵੇ। ਨਹੀਂ, ਅ- ਸਮੱਸਿਆ ਤਾਂ ਹਰ ਵਾਰ ਕੋਈ ਵੀ ਸਮੱਸਿਆ ਪਹਿਲੇ ਯੂਰੀਆ ਦੀ ਵੀ ਆਉਂਦੀ, ਡਾਈ ਦੀ ਵੀ ਆਉਂਦੀ। ਜਦੋਂ ਕੋਈ ਫਸਲ ਦੀ ਤਿਆਰੀ ਹੁੰਦੀ ਆ, ਸਮੱਸਿਆ ਹੀ ਆਉਂਦੀ ਆਉਂਦੀ, ਜਾਂ ਬਲੈਕ ਦਾ ਕਰਕੇ ਕਰਦੇ ਆ ਜਾਂ ਕਿੱਦਾਂ ਕਰਦੇ, ਸਮੱਸਿਆ ਤੇ ਆਉਂਦੀ ਆਉਂਦੀ ਹੈ। ਇਹ ਸਾਢੇ ਤੇਰਾਂ ਸੌ ਦੀ ਮਿਲ ਰਹੀ ਹੈ। ਹੋਰ ਕੋਈ ਪ੍ਰੋਜੈਕਟ ਦਿੰਦੇ ਆ, ਪੰਜ ਸੱਤ ਸੌ ਦਾ ਪ੍ਰੋਜੈਕਟ ਹੁੰਦਾ, ਜੋ ਸਾਡੇ ਕਿਸੇ ਕੰਮ ਨਹੀਂ ਆਉਂਦਾ। ਉਹਨੂੰ ਅਸੀਂ ਕੀ ਕਰਾਂਗੇ ਲਿਆ ਕੇ? ਉਹ ਸਾਨੂੰ ਨਾਲ ਮੁੜ ਕੇ ਮਹਿੰਗਾ ਸਭ ਕੁਝ ਪੈਂਦਾ। ਨਾਲ ਜੋ ਕਿਸੇ ਨੇ ਅੱਠ ਬੋਰੀਆਂ ਜਾਂ ਪੰਜ ਬੋਰੀਆਂ ਨੇ ਤੇ ਨਾਲ ਘੱਟੋ ਘੱਟ ਚਾਰ ਪੰਜ ਹਜ਼ਾਰ ਰੁਪਇਆ ਉਹ ਵੀ ਖਰਚਣਾ ਪੈਂਦਾ। ਅਸੀਂ ਸਰਕਾਰ ਕੋਲ ਇਹੋ ਮੰਗ ਕਰਦੇ ਕਿ ਡੀ ਖਾਦ ਜਿਹੜੀ ਸਾਨੂੰ ਦਿੱਤੀ ਜਾਵੇ, ਡਾਈ ਖਾਦ, ਤੇ ਜਿਹੜੀ ਸਰਕਾਰ ਇਹ ਪ੍ਰੋਜੈਕਟ ਨਾਲ ਦਿੰਦੀ ਹੈ ਬੰਦ ਕੀਤੇ ਜਾਣ। ਜੋ ਕਿਸਾਨ ਨੂੰ ਜ਼ਰੂਰਤ, ਕਿਸਾਨ ਆਪਣੀ ਚੀਜ਼ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਲਵੇ। ਸਰਕਾਰ ਦੇ ਹਿਸਾਬ ਨਾਲ ਜਿਹੜੀ ਚੀਜ਼ਾਂ ਨਾਲ ਵੇਚ ਰਹੀ ਹੈ ਸਾਨੂੰ ਨਹੀਂ ਚਾਹੀਦੀਆਂ, ਤੇ ਸਰਕਾਰ ਨੂੰ ਸਾਨੂੰ ਡਾਈ ਖਾਦ ਚਾਹੀਦੀ, ਜਿਹੜੀ ਜ਼ਰੂਰਤ ਹੈ ਉਹ ਚੀਜ਼ ਸਾਡੀ ਪੂਰੀ ਕੀਤੀ ਜਾਵੇ।